ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਨੇ, ਇਸ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸਥਿਤੀ ਪੂਰੀ ਕਾਇਮ ਰੱਖੀ ਹੋਈ ਹੈ, ਪਰ ਮੌਕੇ ਤੇ ਮੌਜੂਦਾ ਹਾਲਾਤ ਕੀ ਨੇ, ਇਸ ਨੂੰ ਲੈ ਕੇ ਫਤਿਹ ਜੰਗ ਬਾਜਵਾ ਸਾਡੇ ਨਾਲ ਭਾਜਪਾ ਦੇ ਲੀਡਰ ਨੇ। ਬਾਜਵਾ ਸਾਹਿਬ, ਕੀ ਹਾਲਾਤ ਨੇ ਪੰਜਾਬ ਦੇ? ਤੁਹਾਡਾ ਏਰੀਆ ਤਾਂ ਬਹੁਤ ਪ੍ਰਭਾਵਿਤ ਹੈ ਕਿਉਂਕਿ ਲਗਾਤਾਰ ਹੜ੍ਹ ਆ ਰਹੇ ਨੇ, ਤਾਂ ਇਸ ਨੂੰ ਲੈ ਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲ ਕੇ ਛੱਤਾਂ ਉੱਤੇ ਬੈਠ ਕੇ ਟਾਈਮ ਪਾਸ ਕਰਨਾ ਪਿਆ।
ਦੇਖੋ, ਜਿਹੜੀ ਕੁਦਰਤੀ ਕਰੋਪੀ ਹੁੰਦੀ ਹੈ ਨਾ, ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ।
ਹਾਂਜੀ।
ਬਾਰਿਸ਼ਾਂ ਦਾ ਅਸੀਂ ਵੇਖਿਆ, 1988 ਵਿੱਚ ਵੀ ਬਹੁਤ ਜ਼ਿਆਦਾ ਹੜ੍ਹ ਆਏ ਸੀਗੇ। ਹੁਣ ਤੇ ਐਂ ਲੱਗਣ ਡਿਆ ਵੀ ਜਿੱਦਾਂ ਸਾਰੇ ਦਰਿਆ ਟੁੱਟ ਕੇ ਜਿਹੜੇ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਆ ਗਏ, ਸੜਕਾਂ ਟੁੱਟ ਗਈਆਂ। ਜੇ ਤੁਸੀਂ ਕੁੱਲੂ ਮਨਾਲੀ ਵਾਲੀ ਗੱਲ ਦੀ ਗੱਲ ਕਰੋ ਤੇ ਉੱਥੇ ਤੇ ਕਈ ਕਈ ਸ਼ਹਿਰ ਹੀ ਰੁੜ੍ਹ ਗਏ ਨੇ।
ਬਿਲਕੁਲ।
ਔਰ ਪੰਜਾਬ ਦੇ ਵਿੱਚ ਵੀ ਹੁਣ ਅਸੀਂ ਲਗਾਤਾਰ ਦੇਖ ਰਹੇ ਹਾਂ ਵੀ ਜਿਹੜਾ ਸਾਡਾ ਗੁਰਦਾਸਪੁਰ ਦਾ ਏਰੀਆ ਹੈ, ਪਠਾਨਕੋਟ ਦਾ ਏਰੀਆ ਹੈ, ਸਾਡਾ ਰਾਵੀ ਦਰਿਆ ਹੈ ਔਰ ਸੁਲਤਾਨਪੁਰ ਲੋਧੀ ਦਾ ਏਰੀਆ ਹੈ, ਜਿਹੜਾ ਆਪਾਂ ਤਰਨਤਾਰਨ ਦਾ ਏਰੀਆ ਹੈ, ਬਹੁਤ ਭਾਰੀ ਨੁਕਸਾਨ ਹੋਇਆ।
ਹਾਂਜੀ।
ਸਰਕਾਰਾਂ ਹਮੇਸ਼ਾ ਮਦਦ ਲਈ ਆਉਂਦੀਆਂ।
ਬਿਲਕੁਲ।
ਇਹ ਅੱਜ ਮੈਂ ਕਿਸੇ ਸਰਕਾਰ ਬਾਰੇ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਬੜੀ ਵਾਰ ਇਹ ਗੱਲ ਕੀਤੀ ਵੀ ਅਸੀਂ ਤੁਹਾਨੂੰ ਜਿਹੜੇ ਮੁਆਵਜ਼ੇ ਦੇਵਾਂਗੇ, ਜਿਹੜੇ ਤੁਹਾਡਾ ਨੁਕਸਾਨ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਉਹ ਮੁਆਵਜ਼ਿਆਂ ਦੀ ਤੇ ਤਵੱਕੋ ਨਹੀਂ ਰੱਖਣੀ ਚਾਹੀਦੀ ਇਸ ਸਰਕਾਰ ਕੋਲੋਂ। ਪਰ ਜਿਹੜੀ ਇਹ ਬਹੁਤ ਜ਼ਿਆਦਾ ਮਾਰ ਪਈ ਹੈ, ਇਹਦੇ ਵਿੱਚ ਅਸੀਂ ਸੈਂਟਰ ਗਵਰਨਮੈਂਟ ਨੂੰ, ਕੱਲ੍ਹ ਅਸੀਂ ਗਵਰਨਰ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ।
ਹਾਂਜੀ।
ਔਰ ਅਸੀਂ ਸੈਂਟਰ ਗਵਰਨਮੈਂਟ ਕੋਲੋਂ ਵੀ ਇਹ ਮਦਦ ਮੰਗ ਰਹੇ ਹਾਂ ਵੀ ਸੈਂਟਰ ਗਵਰਨਮੈਂਟ ਸੂਬਾ ਸਰਕਾਰ ਨੂੰ ਦੇ ਔਰ ਸੂਬਾ ਸਰਕਾਰ ਦੇ ਰਾਹੀਂ ਜਿਹੜਾ ਹੈ ਇਹ ਲੋਕਾਂ ਦੀ, ਜਿਨ੍ਹਾਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਵੰਡੇ ਜਾਣੇ ਚਾਹੀਦੇ ਨੇ ਪੈਸੇ, ਤਾਂ ਕਿ ਉਹਨਾਂ ਨੂੰ, ਦੇਖੋ, ਜਿਹੜੇ ਲੋਕ ਚਲੇ ਗਏ ਨੇ, ਮਰ ਗਏ ਨੇ, ਉਹਨਾਂ ਦੀ ਭਰਪਾਈ ਤੇ ਨਹੀਂ ਕੋਈ ਕਰ ਸਕਦਾ।
ਹਾਂਜੀ।
ਪਰ ਜਿਹੜੇ ਨੁਕਸਾਨ ਹੋਇਆ ਲੋਕਾਂ ਦੇ ਤੇ ਘਰ ਦੇ ਘਰ ਹੀ ਬਹਿ ਗਏ ਔਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਤਾਂ ਜਦੋਂ ਅੱਜ ਤੋਂ 10, 12, 15 ਦਿਨ ਜਦੋਂ ਬਾਰਿਸ਼ਾਂ ਹਟਣਗੀਆਂ ਤੇ ਫਿਰ ਪਤਾ ਲੱਗੂ ਵੀ ਕਿੰਨਾ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੋਇਆ ਔਰ ਖਾਸ ਕਰਕੇ ਜਿਹੜਾ ਸਾਡਾ ਇਲਾਕਾ ਗੁਰਦਾਸਪੁਰ, ਪਠਾਨਕੋਟ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ ਬਾਜਵਾ ਸਾਹਿਬ, ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਮੰਤਰੀਆਂ ਵੱਲੋਂ ਐਲਾਨ ਕੀਤਾ ਜਾਂਦਾ ਕਿ ਅਸੀਂ ਬੰਨ੍ਹ ਵੀ ਜਿਹੜੇ ਪੱਕੇ ਕਰ ਦਿੱਤੇ ਨੇ, ਪੂਰੀ ਤਿਆਰੀਆਂ ਸਾਡੀਆਂ ਕਿ ਹੜ੍ਹਾਂ ਨਾਲ ਹਾਲਾਤ ਨੂੰ ਲੜਨ ਵਾਸਤੇ।
ਦੇਖੋ, ਇਹਦੇ ਅੱਗੇ ਆਪਾਂ ਸਰਕਾਰ ਨੂੰ ਕਸੂਰਵਾਰ ਠਹਿਰਾਈਏ, ਕਿਸੇ ਨੂੰ ਠਹਿਰਾਈਏ, ਗਲਤ ਗੱਲ ਹੋਏਗੀ, ਕਿਉਂਕਿ ਇੰਨੇ ਪਾਣੀ ਦੀ ਜਿਹੜੀ ਹੈ ਕਿਸੇ ਨੇ ਮਨਸ਼ਾ ਨਹੀਂ ਸੀ ਕੀਤੀ ਵੀ ਇੰਨਾ ਪਾਣੀ ਵੀ ਆ ਜਾਊਗਾ।
ਬਿਲਕੁਲ।
ਜੇ ਮਾੜੇ ਮੋਟੇ ਬੰਨ੍ਹ ਠੀਕ ਕਰਦੇ ਨੇ ਤੇ ਬੰਨ੍ਹ ਠੀਕ ਹੋਣ ਦਾ ਸਿਰਫ ਇਹਨਾਂ ਦਾ ਮਕਸਦ ਹੁੰਦਾ ਵੀ ਉਹ ਬੋਰੀਆਂ ਲਾ ਦਿੰਦੇ ਨੇ, ਤੇ ਉਹ ਇਹਦੇ ਨਾਲ ਜਿਹੜੇ ਇਹ ਹੁਣ ਦਰਿਆਵਾਂ ਦੇ ਬੰਨ੍ਹ ਨੇ ਨਾ, ਇੱਦਾਂ ਕੰਮ ਨਹੀਂ ਚੱਲਣਾ।
ਹਾਂਜੀ। ਹਾਂਜੀ।
ਔਰ ਜਿੱਥੇ ਖਾਸ ਕਰਕੇ ਤੁਸੀਂ ਦੇਖੋ ਪੁਲ ਨੇ, ਈਵਨ ਰੇਲਵੇ ਦੇ ਪੁਲ ਵੀ ਥੱਲੋਂ ਟੁੱਟ ਗਏ ਨੇ। ਹਾਂਜੀ। ਉਹ ਕਿਉਂ? ਮੈਂ ਸਮਝਦਾ ਜਿਹੜੀ ਮਾਈਨਿੰਗ ਹੋਈ ਹੈ, ਜਿਹੜੀ ਸੈਂਡ ਮਾਈਨਿੰਗ ਹੈ, ਇਹਨਾਂ ਨੇ ਪੁਲ ਵੀ ਨਹੀਂ ਵੇਖੋ, ਉੱਥੋਂ ਵੀ ਇਹਨਾਂ ਨੇ ਰੇਤੇ ਚੁੱਕ ਕੇ ਪੁਲਾਂ ਨੂੰ ਵੀ ਇਹਨਾਂ ਨੇ ਖਾਲੀ ਕਰਤਾ। ਸੋ ਮੈਂ ਸਮਝਦਾ ਇਹ ਤੇ ਪ੍ਰਤੀਬੰਧ ਲੱਗਣਾ ਚਾਹੀਦਾ, ਇਹ ਤੇ ਰੋਕ ਹੋਣੀ ਚਾਹੀਦੀ ਹੈ।
ਪਰ ਤਰਾਸਦੀ ਹੈ ਬਾਜਵਾ ਸਾਹਿਬ, 79 ਸਾਲ ਹੋ ਗਏ ਆਜ਼ਾਦੀ ਨੂੰ, ਪਰ ਅਜੇ ਤੱਕ ਅਸੀਂ ਬੰਨ੍ਹ ਪੱਕੇ ਨਹੀਂ ਕਰ ਸਕੇ, ਅੱਜ ਅਰੇਂਜਮੈਂਟ ਨਹੀਂ ਪੂਰਾ ਕਰ ਸਕੇ। 100 ਸਾਲ ਹੋਣ ਵਾਲਾ ਹੈ, 20 ਕੁ ਸਾਲ ਘੱਟ ਨੇ, ਪਰ ਕਿਉਂ ਨਹੀਂ ਸਰਕਾਰਾਂ ਤਿਆਰੀ ਕਰਦੀਆਂ?
ਇਹ ਹੁਣ ਬੰਨ੍ਹ ਜਿਹੜੇ ਨੇ ਨਾ, ਇਹ ਹੁਣ ਮਿੱਟੀ ਵਾਲੇ ਬੰਨ੍ਹ ਨਹੀਂ ਚੱਲਣਗੇ। ਇੱਥੇ ਸੀਮੈਂਟਡ ਬੰਨ੍ਹ ਪੂਰੇ ਵਿੱਚ ਗਾਰਡਰ ਪਾ ਕੇ ਉਸ ਤਰੀਕੇ ਨਾਲ ਤਾਂ ਕਿ ਹਿੱਲੇ ਨਾ। ਔਰ ਇਹ ਸਰਕਾਰ ਨੂੰ ਇਸ ਦੇ ਬਾਰੇ ਸੋਚਣਾ ਪਊਗਾ, ਕਿਉਂਕਿ ਲਗਾਤਾਰ ਦੋ ਤਿੰਨ ਮਾਰਾਂ ਪਈਆਂ ਨੇ, ਉਸ ਮਾਰਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ।
ਅੱਛਾ, 84 ਦੰਗਾ ਪੀੜਤਾਂ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ ਮੁੱਖ ਮੰਤਰੀ ਹਰਿਆਣਾ ਦੇ ਨਾਇਬ ਸਿੰਘ ਸੈਣੀ ਨੇ, ਕਿਵੇਂ ਦੇਖਦੇ ਹੋ?
ਹਾਂ, ਹਾਂ, ਹਾਂ। ਦੇਖੋ, ਮੈਂ ਇਸ ਗੱਲ ਤੇ ਨਰਿੰਦਰ ਮੋਦੀ ਜੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਨਾਇਬ ਸਿੰਘ ਸੈਣੀ ਹੋਰਾਂ ਦਾ, ਜਿਹੜੇ ਮੁੱਖ ਮੰਤਰੀ ਨੇ ਹਰਿਆਣੇ ਦੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਬਹੁਤ ਵੱਡੀ ਇੱਕ ਮੱਲ੍ਹਮ ਲਾਈ ਹੈ ਉਹਨਾਂ ਨੇ ਸਿੱਖਾਂ ਦੇ ਉਹਨਾਂ ਪਰਿਵਾਰਾਂ ਤੇ ਜਿਨ੍ਹਾਂ ਨੇ ਅੱਜ 40-45 ਸਾਲ ਹੋ ਗਏ, ਉਹਨਾਂ ਦੀ ਸਾਰ ਹੀ ਕਿਸੇ ਨੇ ਨਹੀਂ ਸੀ ਲਈ, ਹਾਂਜੀ। ਉਹਨਾਂ ਗਰੀਬ ਪਰਿਵਾਰਾਂ ਦੀ। ਅੱਜ ਪਹਿਲੀ ਵਾਰ ਹੋਇਆ ਵੀ ਬੀਜੇਪੀ ਦੀ ਸਰਕਾਰ ਨੇ, ਸੈਣੀ ਦੀ ਗਵਰਨਮੈਂਟ ਨੇ ਹਰ ਪਰਿਵਾਰ ਚੋਂ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਔਰ ਇਹ ਬਹੁਤ ਵੱਡੀ ਗੱਲ ਹੈ। ਮੈਂ ਵਧਾਈ ਦੇਣਾ ਚਾਹੁੰਦਾ ਔਰ ਮੈਂ ਇਸ ਗੱਲ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਇਸ ਆਪਣੀ ਮੋਦੀ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਕਦਮ ਚੁੱਕਿਆ। ਮੈਂ ਸਮਝਦਾ ਇੱਕ ਮੱਲ੍ਹਮ ਦੇ ਤੌਰ ਤੇ ਇਹ ਗੱਲ ਅਸਰ ਕਰੂਗੀ ਔਰ ਸਿੱਖ ਪਰਿਵਾਰਾਂ ਨੂੰ ਵੀ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਨਹੀਂ ਵੀ ਮੈਂ ਬੀਜੇਪੀ 'ਚ ਆਂ ਤਾਂ ਮੈਂ ਤਾਂ ਗੱਲ ਕਰ ਰਿਹਾ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਬੀਜੇਪੀ ਹੀ ਇੱਕ ਵਾਹਦ ਪਾਰਟੀ ਹੈ, ਜੇ ਅੱਜ 84 ਦੇ ਦੰਗਿਆਂ ਦੇ ਸਜ਼ਾਵਾਂ ਮਿਲੀਆਂ ਤਾਂ ਵੀ ਬੀਜੇਪੀ ਸਰਕਾਰ ਆਉਣ ਤੇ ਮਿਲੀਆਂ, ਤੇ ਜੇ ਅੱਜ ਕਿਸੇ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਤਾਂ ਵੀ ਨਰਿੰਦਰ ਮੋਦੀ ਜੀ ਦੀ ਸੋਚ ਮੁਤਾਬਕ ਸਿੱਖਾਂ ਦੇ ਦਿਲਾਂ ਤੇ ਮੱਲ੍ਹਮ ਲਾਈ ਜਾ ਰਹੀ ਹੈ।
ਪੰਜਾਬ ਦੇ ਵਿੱਚ ਵੀ ਬਹੁਤ ਪਰਿਵਾਰ ਨੇ ਇੱਦਾਂ ਦੇ ਜੀ, ਉਹਨਾਂ ਨੂੰ ਪੰਜਾਬ ਸਰਕਾਰ ਨੂੰ ਲੱਗਦਾ ਕਿ ਇਸ ਤਰੀਕੇ ਦੇ ਪਰਿਵਾਰ ਸਾਹਮਣੇ?
ਪੰਜਾਬ ਦੇ ਵਿੱਚ ਅਸੀਂ ਕਹਿੰਦੇ ਆ ਵੀ ਇੱਕ ਭਾਰਤੀ ਜਨਤਾ ਪਾਰਟੀ ਬੀਜੇਪੀ ਦੀ ਸਰਕਾਰ ਲੈ ਕੇ ਆਓ, ਪੰਜਾਬ ਦਾ ਰੰਗ ਤੇ ਨਕਸ਼ਾ ਬਦਲ ਦਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਫਤਿਹ ਜੰਗ ਬਾਜਵਾ, ਜਿਨ੍ਹਾਂ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਬਾਰੇ ਤੇ 84 ਦੰਗਾ ਪੀੜਤਾਂ ਨੂੰ ਜੋ ਸਰਕਾਰੀ ਨੌਕਰੀ ਦਿੱਤੀ ਗਈ ਹੈ ਹਰਿਆਣਾ ਦੇ ਵਿੱਚ, ਉਹਨਾਂ ਬਾਰੇ ਗੱਲਬਾਤ ਕੀਤੀ ਹੈ। ਤੇ ਉਹਨਾਂ ਨੂੰ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਹੀ ਪੰਜਾਬ ਸਰਕਾਰ ਨੂੰ ਨੌਕਰੀਆਂ ਜਿਹੜੀਆਂ ਦੇਣੀ ਚਾਹੀਦੀਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ, ਕਿਉਂਕਿ ਕਾਫੀ ਸਾਲ ਹੋ ਗਏ 84 ਦੰਗੇ ਹੋਇਆਂ ਨੂੰ। ਪਰਿਵਾਰ ਲਗਾਤਾਰ ਇਸ ਚੀਜ਼ ਦੀ ਮੰਗ ਕਰ ਰਿਹਾ ਸੀ, ਇਨਸਾਫ ਦੀ ਮੰਗ ਕਰ ਰਿਹਾ ਸੀ। ਇਹਨਾਂ ਨੂੰ ਦੱਸਿਆ ਕਿ ਬੀਜੇਪੀ ਇੱਕੋ ਪਾਰਟੀ ਹੈ ਜਿਹੜੀ ਹਰ ਪਾਸੇ ਇਨਸਾਫ ਦੇਣ ਵਾਸਤੇ ਪਹਿਲ ਕਰਦੀ ਹੈ। ਤੁਹਾਡੇ ਕੈਮਰਾਮੈਨ ਕਰਨ ਦੇ ਨਾਲ ਫਤਿਹ ਸਿੰਘ।